ਕਰਕੇ ਫਿਰ ਇਹਨਾਂ ਦਾ ਜੰਮ ਕੇ ਕੁਟਾਪਾ ਚਾੜਿਆ ਜਾਂਦਾ ਹੈ। ਤਸਵੀਰਾਂ ਥਾਂ ਪੈਟਰੋਲ ਪੰਪ ਤੋਂ ਗੱਡੀ ਦੀ ਟੈਂਕੀ ਫੁੱਲ ਕਰਵਾਉਣ ਤੋਂ ਬਾਅਦ ਇਹ ਨੌਜਵਾਨ ਉੱਥੋਂ ਗੱਡੀ ਲੈ ਕੇ ਫਰਾਰ ਹੋਣ ਲੱਗਦੇ ਨੇ। ਹਾਲਾਂਕਿ ਉਸੇ ਦਰਮਿਆਨ ਪੰਪ ਮਾਲਕ ਤੇ ਪੰਪ ਦੇ ਕਰਿੰਦਿਆਂ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੀ ਰੱਜ ਕੇ ਸੇਵਾ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਗੱਡੀ ਜਿਹੜੀ ਹੈ ਇਹ ਲੁੱਟੀ ਹੋਈ ਗੱਡੀ ਹੈ, ਲੁੱਟ ਦੀ Swift ਗੱਡੀ ਜਿਸ ਦੀ ਟੈਂਕੀ ਇਹ ਨੌਜਵਾਨ ਫੁੱਲ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਬਿਨਾਂ ਪੈਸੇ ਦਿੱਤੇ ਇੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਉਸੇ ਦਰਮਿਆਨ ਹੀ ਪੰਪ ਦਾ ਮਾਲਕ ਤੇ ਪੰਪ ਦੇ ਕਰਿੰਦੇ ਇਹਨਾਂ ਮੁੰਡਿਆਂ ਦਾ ਪਿੱਛਾ ਕਰਦੇ ਨੇ ਤੇ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਫਿਰ ਖੇਤਾਂ ਦੇ ਵਿੱਚ ਇਹਨਾਂ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ। ਤਾਂ ਦੱਸਿਆ ਵੀ ਜਾ ਰਿਹਾ ਕਿ ਗੱਡੀ ਜਿਹੜੀ ਹੈ ਲੁੱਟੀ ਹੋਈ ਗੱਡੀ ਹੈ, ਜਿਸ ਦੀ ਇਹਨਾਂ ਵੱਲੋਂ ਟੈਂਕੀ ਫੁੱਲ ਕਰਵਾਈ ਜਾਂਦੀ ਹੈ ਤੇ Swift ਗੱਡੀ ਲੈ ਕੇ ਮੁੰਡੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਭੱਜਣ ਦੀ ਫਿਰਾਕ ਦੇ ਵਿੱਚ ਹੁੰਦੇ ਨੇ, ਪਰ ਉਸੇ ਦਰਮਿਆਨ ਹੀ ਪੰਪ ਦਾ ਮਾਲਕ ਤੇ ਪੰਪ ਦੇ ਕਰਿੰਦੇ ਇਹਨਾਂ ਦਾ ਪਿੱਛਾ ਕਰਦੇ ਨੇ ਤੇ ਇਹਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਦਾ ਜੰਮ ਕੇ ਕੁਟਾਪਾ ਚਾੜਿਆ ਜਾਂਦਾ ਹੈ। ਤਸਵੀਰਾਂ ਥਾਣਾ ਘੁਮਾਣ ਦੇ ਅਧੀਨ ਪੈਂਦੇ ਦੜਾਵਾਲੀ ਪੈਟਰੋਲ ਪੰਪ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੇਲ ਪਵਾ ਕੇ ਪਿਸਤੌਲ ਦੀ ਨੋਕ ਤੇ ਇਹ ਬਦਮਾਸ਼ ਜਿਹੜੇ ਨੇ ਬਿਨਾਂ ਪੈਸੇ ਦਿੱਤੇ ਉੱਥੋਂ ਭੱਜ ਰਹੇ ਸਨ, ਜਿਸ ਦੌਰਾਨ ਕਿ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ, ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਕਾਫੀ ਤੇਜ਼ ਇਹ ਗੱਡੀ ਭਜਾਉਂਦੇ ਨੇ, ਪਰ ਪੰਪ ਦਾ ਮਾਲਕ ਤੇ ਕਰਿੰਦਿਆਂ ਦੇ ਵੱਲੋਂ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਫਿਰ ਇਹਨਾਂ ਦੀ ਰੇਲ ਬਣਾਈ ਜਾਂਦੀ ਹੈ ਤੇ ਵੇਖੋ ਕਿਵੇਂ ਫਿਰ ਇਹ ਮਿੰਨਤਾਂ ਕਰਦੇ ਹੋਏ ਨਜ਼ਰ ਆਉਂਦੇ ਨੇ, ਮੁਆਫੀਆਂ ਮੰਗਦੇ ਨੇ ਕਿ ਸਾਨੂੰ ਨਾ ਕੁੱਟੋ, ਮੁਆਫ ਕਰ ਦਿਓ। ਤਾਂ ਪਤਾ ਲੱਗਦਾ ਹੈ ਕਿ ਇਹ ਗੱਡੀ ਵੀ ਲੁੱਟੀ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਸੱਦਿਆ ਜਾਂਦਾ ਹੈ। ਗੁਰਦਾਸਪੁਰ ਦਾ ਇਹ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੈਟਰੋਲ ਪੰਪ ਤੋਂ ਗੱਡੀ ਦੀ ਟੈਂਕੀ ਫੁੱਲ ਕਰਵਾਉਣ ਤੋਂ ਬਾਅਦ ਇਹ ਨੌਜਵਾਨ ਉੱਥੋਂ ਗੱਡੀ ਲੈ ਕੇ ਫਰਾਰ ਹੋਣ ਲੱਗਦੇ ਨੇ। ਹਾਲਾਂਕਿ ਉਸੇ ਦਰਮਿਆਨ ਪੰਪ ਮਾਲਕ ਤੇ ਪੰਪ ਦੇ ਕਰਿੰਦਿਆਂ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੀ ਰੱਜ ਕੇ ਸੇਵਾ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਗੱਡੀ ਜਿਹੜੀ ਹੈ ਇਹ ਲੁੱਟੀ ਹੋਈ ਗੱਡੀ ਹੈ, ਲੁੱਟ ਦੀ Swift ਗੱਡੀ ਜਿਸ ਦੀ ਟੈਂਕੀ ਇਹ ਨੌਜਵਾਨ ਫੁੱਲ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਬਿਨਾਂ ਪੈਸੇ ਦਿੱਤੇ ਇੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਉਸੇ ਦਰਮਿਆਨ ਹੀ ਪੰਪ ਦਾ ਮਾਲਕ ਤੇ ਪੰਪ ਦੇ ਕਰਿੰਦੇ ਇਹਨਾਂ ਮੁੰਡਿਆਂ ਦਾ ਪਿੱਛਾ ਕਰਦੇ ਨੇ ਤੇ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਫਿਰ ਖੇਤਾਂ ਦੇ ਵਿੱਚ ਇਹਨਾਂ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ। ਤਾਂ ਦੱਸਿਆ ਵੀ ਜਾ ਰਿਹਾ ਕਿ ਗੱਡੀ ਜਿਹੜੀ ਹੈ ਲੁੱਟੀ ਹੋਈ ਗੱਡੀ ਹੈ, ਜਿਸ ਦੀ ਇਹਨਾਂ ਵੱਲੋਂ ਟੈਂਕੀ ਫੁੱਲ ਕਰਵਾਈ ਜਾਂਦੀ ਹੈ ਤੇ Swift ਗੱਡੀ ਲੈ ਕੇ ਮੁੰਡੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਭੱਜਣ ਦੀ ਫਿਰਾਕ ਦੇ ਵਿੱਚ ਹੁੰਦੇ ਨੇ, ਪਰ ਉਸੇ ਦਰਮਿਆਨ ਹੀ ਪੰਪ ਦਾ ਮਾਲਕ ਤੇ ਪੰਪ ਦੇ ਕਰਿੰਦੇ ਇਹਨਾਂ ਦਾ ਪਿੱਛਾ ਕਰਦੇ ਨੇ ਤੇ ਇਹਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਦਾ ਜੰਮ ਕੇ ਕੁਟਾਪਾ ਚਾੜਿਆ ਜਾਂਦਾ ਹੈ। ਤਸਵੀਰਾਂ ਥਾਣਾ ਘੁਮਾਣ ਦੇ ਅਧੀਨ ਪੈਂਦੇ ਦੜਾਵਾਲੀ ਪੈਟਰੋਲ ਪੰਪ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੇਲ ਪਵਾ ਕੇ ਪਿਸਤੌਲ ਦੀ ਨੋਕ ਤੇ ਇਹ ਬਦਮਾਸ਼ ਜਿਹੜੇ ਨੇ ਬਿਨਾਂ ਪੈਸੇ ਦਿੱਤੇ ਉੱਥੋਂ ਭੱਜ ਰਹੇ ਸਨ, ਜਿਸ ਦੌਰਾਨ ਕੀ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ, ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ। ਕਾਫੀ ਤੇਜ਼ ਇਹ ਗੱਡੀ ਭਜਾਉਂਦੇ ਨੇ, ਪਰ ਪੰਪ ਦਾ ਮਾਲਕ ਤੇ ਕਰਿੰਦਿਆਂ ਦੇ ਵੱਲੋਂ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ। ਫਿਰ ਇਹਨਾਂ ਦੀ ਰੇਲ ਬਣਾਈ ਜਾਂਦੀ ਹੈ ਤੇ ਵੇਖੋ ਕਿਵੇਂ ਫਿਰ ਇਹ ਮਿੰਨਤਾਂ ਕਰਦੇ ਹੋਏ ਨਜ਼ਰ ਆਉਂਦੇ ਨੇ, ਮੁਆਫੀਆਂ ਮੰਗਦੇ ਨੇ ਕਿ ਸਾਨੂੰ ਨਾ ਕੁੱਟੋ, ਮੁਆਫ ਕਰ ਦਿਓ। ਤਾਂ ਪਤਾ ਲੱਗਦਾ ਹੈ ਕਿ ਇਹ ਗੱਡੀ ਵੀ ਲੁੱਟੀ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਸੱਦਿਆ ਜਾਂਦਾ ਹੈ। ਗੁਰਦਾਸਪੁਰ ਦਾ ਇਹ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਹ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਪੈਟਰੋਲ ਪੰਪ ਤੋਂ ਗੱਡੀ ਦੀ ਟੈਂਕੀ ਫੁੱਲ ਕਰਵਾਉਣ ਤੋਂ ਬਾਅਦ ਇਹ ਨੌਜਵਾਨ ਉੱਥੋਂ ਗੱਡੀ ਲੈ ਕੇ ਫਰਾਰ ਹੋਣ ਲੱਗਦੇ ਨੇ। ਹਾਲਾਂਕਿ ਉਸੇ ਦਰਮਿਆਨ ਪੰਪ ਮਾਲਕ ਤੇ ਪੰਪ ਦੇ ਕਰਿੰਦਿਆਂ ਦੇ ਵੱਲੋਂ ਇਹਨਾਂ ਦਾ ਪਿੱਛਾ ਕੀਤਾ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੀ ਰੱਜ ਕੇ ਸੇਵਾ ਕੀਤੀ ਗਈ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਗੱਡੀ ਜਿਹੜੀ ਹੈ ਇਹ ਲੁੱਟੀ ਹੋਈ ਗੱਡੀ ਹੈ, ਲੁੱਟ ਦੀ Swift ਗੱਡੀ, ਜਿਸ ਦੀ ਟੈਂਕੀ ਇਹ ਨੌਜਵਾਨ ਫੁੱਲ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਬਿਨਾਂ ਪੈਸੇ ਦਿੱਤੇ ਇੱਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਉਸੇ ਦਰਮਿਆਨ ਹੀ ਪੰਪ ਦਾ ਮਾਲਕ ਤੇ ਪੰਪ ਦੇ ਕਰਿੰਦੇ ਇਹਨਾਂ ਮੁੰਡਿਆਂ ਦਾ ਪਿੱਛਾ ਕਰਦੇ ਨੇ ਤੇ ਪਿੱਛਾ ਕਰਕੇ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ ਤੇ ਫਿਰ ਖੇਤਾਂ ਦੇ ਵਿੱਚ ਇਹਨਾਂ ਦਾ ਜੰਮ ਕੇ ਕੁਟਾਪਾ ਚਾੜਿਆ ਗਿਆ। ਤਾਂ ਦੱਸਿਆ ਵੀ ਜਾ ਰਿਹਾ ਕਿ ਗੱਡੀ ਜਿਹੜੀ ਹੈ ਲੁੱਟੀ ਹੋਈ ਗੱਡੀ ਹੈ, ਜਿਸ ਦੀ ਇਹਨਾਂ ਵੱਲੋਂ ਟੈਂਕੀ ਫੁੱਲ ਕਰਵਾਈ ਜਾਂਦੀ ਹੈ ਤੇ Swift ਗੱਡੀ ਲੈ ਕੇ ਮੁੰਡੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਭੱਜਣ ਦੀ ਫਿਰਾਕ ਦੇ ਵਿੱਚ ਹੁੰਦੇ ਨੇ, ਪਰ ਉਸੇ ਦਰਮਿਆਨ ਹੀ ਪੰਪ ਦਾ ਮਾਲਕ ਤੇ ਪੰਪ ਦੇ ਕਰਿੰਦੇ ਇਹਨਾਂ ਦਾ ਪਿੱਛਾ ਕਰਦੇ ਨੇ ਤੇ ਇਹਨਾਂ ਨੂੰ ਕਾਬੂ ਕਰਕੇ ਫਿਰ ਇਹਨਾਂ ਦਾ ਜੰਮ ਕੇ ਕੁਟਾਪਾ ਚਾੜਿਆ ਜਾਂਦਾ ਹੈ। ਤਸਵੀਰਾਂ ਥਾਣਾ ਘੁਮਾਣ ਦੇ ਅਧੀਨ ਪੈਂਦੇ ਦੜਾਵਾਲੀ ਪੈਟਰੋਲ ਪੰਪ ਤੋਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਤੇਲ ਪਵਾ ਕੇ ਪਿਸਤੌਲ ਦੀ ਨੋਕ ਤੇ ਇਹ ਬਦਮਾਸ਼ ਜਿਹੜੇ ਨੇ ਬਿਨਾਂ ਪੈਸੇ ਦਿੱਤੇ ਉੱਥੋਂ ਭੱਜ ਰਹੇ ਸਨ, ਜਿਸ ਦੌਰਾਨ ਕੀ ਇਹਨਾਂ ਨੂੰ ਕਾਬੂ ਕਰ ਲਿਆ ਜਾਂਦਾ ਹੈ।